ਤੇ ਟੋਬੇ ਦਾ ਸਭ ਤੋਂ ਵੱਧ ਵੱਧ ਗੰਦ ਸੀਗਾ ਟੋਬੇ ਦਾ। ਟੋਬੇ ਦੇ ਕਰਕੇ ਇੱਥੇ ਰੂੜੀਆਂ, ਇੱਥੇ ਜਾਣੀ ਕਿ ਵੀ ਬਿਮਾਰੀਆਂ ਦਾ ਹੀ ਸੱਦਾ ਦਿੱਤਾ ਹੋਇਆ ਪੂਰਾ ਇੱਥੇ। ਹੁਣ ਵੀ ਚਲੋ ਟੋਬੇ ਦਾ ਤਾਂ ਹਜੇ ਨਹੀਂ ਸਫਾਈ ਹੋਈ, ਪਰ ਹੁਣ ਫਿਰ ਵੀ ਕੁਛ ਇਹਦੇ ਨਾਲ ਕੁਛ ਕੁ ਫਰਕ ਪੈ ਗਿਆ ਵੀ ਹਾਂ, ਸਾਨੂੰ ਟੋਬੇ ਤੋਂ ਇੰਨੇ ਜ਼ਿਆਦਾ ਗੰਦਾ ਨਹੀਂ ਲੱਗ ਰਿਹਾ ਵੀ ਆਹ ਜਿਹੜਾ ਰਸਤਾ ਸਾਫ਼ ਹੋ ਗਿਆ। ਸਭ ਤੋਂ ਜੀ ਪਹਿਲਾਂ ਸਾਡਾ ਇਹੀ ਕੰਮ ਸੀ ਵੀ ਅਸੀਂ ਆਹ ਰੋਡ ਤੋਂ ਸਟਾਰਟ ਕਰੀਏ ਕੰਮ, ਵੀ ਆਹ ਸਾਡਾ ਗੁਰੂ ਘਰਾਂ ਨੂੰ ਜਾਣ ਵਾਲਾ ਜਿਹੜਾ ਰਸਤਾ, ਇਹ ਸਾਡੀ ਸਫਾਈ ਹੋ ਜਾਵੇ ਪਹਿਲਾਂ। ਪਹਿਲਾਂ ਅਸੀਂ ਅੱਜ ਤੋਂ ਦੋ ਮਹੀਨੇ ਪਹਿਲਾਂ ਜੀ ਕੰਮ ਸਟਾਰਟ ਕੀਤਾ ਸੀ ਇਹ। ਪਹਿਲਾਂ ਇੱਥੇ ਰੂੜੀਆਂ ਚਕਾਈਆਂ ਤੇ ਫਿਰ ਇੱਥੇ ਐਮਐਲਏ ਸਾਹਿਬ ਨੂੰ ਕਹਿ ਕੇ ਅਸੀਂ ਸੜਕ ਬਣਵਾਈ।
ਠੀਕ ਆ।
ਹਾਂਜੀ, ਐਮਐਲਏ ਸਾਹਿਬ ਨੇ ਸਾਡੀ।
ਤੇ ਹੋਰ ਜਿਹੜਾ ਜਿਵੇਂ ਆਪਾਂ ਇੱਥੇ ਕੂੜਾ, ਹੁਣ ਕਈ ਲੋਕ ਕੋਈ ਕਈ ਲੋਕ ਦੇਖਦੇ ਨੇ ਇੱਥੇ ਕੂੜਾ ਸਿੱਟਦੇ ਸੀ, ਹੁਣ ਉਹਨਾਂ ਨੇ ਕੂੜਾ ਵੀ ਸਿੱਟਣਾ, ਉਹਨਾਂ ਲਈ ਕੀ ਕੀਤਾ ਤੁਸੀਂ ਉਪਰਾਲਾ ਵੀ ਜਿਹੜਾ ਕੂੜਾ ਸੀ ਉਹ ਕਿਤੇ ਹੋਰ ਸਿੱਟਣ ਦੀ ਜਗ੍ਹਾ ਬਦਲਣ ਕਰਨਗੇ, ਕਿਵੇਂ ਕਰਨਗੇ?
ਹਾਂਜੀ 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 ਹਜੇ ਤੱਕ ਜੀ ਜਗ੍ਹਾ ਤਾਂ ਕੋਈ ਬਣੀ ਨਹੀਂ ਹੈਗੀ ਕੂੜਾ ਸੁੱਟਣ ਦੀ, ਪਰ ਅਸੀਂ ਨਾ ਉੱਥੇ ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਪਹਿਲਾਂ ਇੱਕ ਡੰਪ ਬਣਾਤਾ ਸੀ, ਉਧਰੋਂ ਕੂੜਾ ਚੱਕ ਕੇ, ਠੀਕ ਆ ਜੀ, ਸਫਾਈ ਕਰਤੀ ਜਿਹੜੇ ਮੂਹਰੇ ਲੱਗਿਆ ਸੀ।
ਹਾਂ ਹਾਂ ਠੀਕ ਆ, ਠੀਕ ਆ,
ਸਾਈਡ ਤੇ ਨਾ ਥੋੜ੍ਹਾ ਜਿਹਾ ਇੱਕ ਡੰਪ ਪੱਟਤਾ ਸੀ ਵੀ ਉੱਥੇ ਥੱਲੇ ਸਿੱਟੀ ਜਾਇਓ, ਫਿਰ ਅਸੀਂ ਚੁਕਾ ਦਿਆ ਕਰਾਂਗੇ।
ਵੀ ਕੂੜਾ। ਹਾਂ,
ਪਰ ਹੁਣ ਸਾਨੂੰ ਪਤਾ ਲੱਗੀ ਆ ਪੰਦਰਾਂ ਵੀਹ ਦਿਨ ਪਹਿਲਾਂ ਵੀ ਸੱਤ ਸਾਲ ਪਹਿਲਾਂ ਸਾਢੇ ਸੋਲਾਂ ਲੱਖ ਰੁਪਇਆ ਡੰਪਾਂ ਨੂੰ ਆਇਆ ਹੋਇਆ ਸੀ ਸਾਡੀ ਪੰਚਾਇਤ ਨੂੰ।
ਅੱਛਾ, ਸਾਢੇ ਸੱਤ ਲੱਖ, ਸਾਢੇ ਸੋਲਾਂ ਲੱਖ ਰੁਪਈਆ ਡੰਪਾਂ ਵਾਸਤੇ।
ਸਾਢੇ ਸੋਲਾਂ ਲੱਖ, ਸਾਢੇ ਸੱਤ, ਹਾਂਜੀ, ਸੱਤ ਸਾਲ ਪਹਿਲਾਂ, ਹਾਂਜੀ, ਸੱਤ ਸਾਲ ਪਹਿਲਾਂ।
ਫਿਰ ਉਹ ਡੰਪ ਕਿੱਥੇ ਰੱਖੇ ਹੋਏ ਨੇ ਹੁਣ?
ਡੰਪ ਤਾਂ ਬਣੇ ਹੀ ਨਹੀਂ ਜੀ,
ਫਿਰ ਪੈਸਾ ਕਿੱਥੇ ਲੱਗਿਆ?
ਪੈਸਾ ਪਤਾ ਨਹੀਂ ਸਾਨੂੰ ਕਿੱਥੇ ਗਿਆ। ਪਰ ਹੁਣ ਪੰਦਰਾਂ
ਇਹ ਕਿਸ ਕਿਹੜੇ ਕਿਹਦੇ ਵੇਲੇ ਆਏ ਨੇ ਪੈਸੇ?
ਇਹ ਸ਼ਾਇਦ ਜੀ ਕਾਂਗਰਸ ਸਰਕਾਰ ਸੀ ਉਦੋਂ।
ਸਰਪੰਚ ਕੌਣ ਸੀਗਾ? ਅੱਛਾ, ਕਾਂਗਰਸ ਦੀ ਸਰਕਾਰ ਸੀਗੀ।
ਹਾਂ, ਕਾਂਗਰਸ ਸਰਕਾਰ ਸੀ।
ਸਰਪੰਚ ਕੌਣ ਸੀਗਾ ਉਸ ਟਾਈਮ?
ਸਰਪੰਚ ਹਨੀ ਵੇਲੇ ਆਏ ਨੇ ਇਹ।
ਸਰਪੰਚ ਜੀ ਆਪਣੇ ਹਨੀ ਵੇਲੇ ਆਏ ਨੇ ਪੈਸੇ।
ਹਾਂ, ਅਸੀਂ ਪੁੱਛ ਰਹੇ।
ਹਾਂਜੀ ਹਾਂਜੀ,
ਠੀਕ ਆ। ਤੇ
ਉਹ ਕਹਿੰਦਾ ਰਿਹਾ।
ਪਾਸ ਹੋਏ ਨੇ ਸੱਤ ਸਾਲ ਪਹਿਲਾਂ।
ਹੋਰ ਇੱਥੋਂ ਹੋਰ ਆਪਾਂ ਨੂੰ ਇੱਥੋਂ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ?
ਮੁਸ਼ਕਲ ਤਾਂ ਜੀ ਦੇਖੋ, ਪਹਿਲਾਂ ਤਾਂ ਇੱਥੋਂ ਸੰਗਤ ਆਉਂਦੀ ਸੀ, ਉਹਨੇ ਸਾਨੂੰ ਇੱਥੋਂ ਇਹੀ ਸੁਣਨ ਨੂੰ ਮਿਲਦਾ ਸੀ, ਉਹਨਾਂ ਨੇ ਕਹਿਣਾ ਵੀ ਯਾਰ ਘੁਡਾਣੀ ਪਿੰਡ ਮਰਿਆ ਹੋਇਆ ਵੀ ਜਿਨ੍ਹਾਂ ਤੋਂ ਆਹ ਰਸਤਾ ਨਹੀਂ ਸਾਫ਼ ਹੁੰਦਾ, ਨਾ ਤਾਂ ਇੱਥੋਂ ਕੋਈ ਲੰਘਦਾ ਸੀਗਾ।
ਬਿਲਕੁਲ ਬਿਲਕੁਲ
ਆਉਣਾ ਉਹ ਪਰਲੇ ਰਸਤੇ ਦੀ, ਧਮੋਟ ਵਾਲੇ ਰਸਤੇ ਦੀ ਘੁੰਮ ਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਆਉਣਾ ਜੀ। ਆਹ ਰਸਤਾ ਛੱਡ ਦਿੱਤਾ ਸੀ। ਜੇ ਇੱਥੇ ਮੀਂਹ ਪੈ ਜਾਂਦਾ ਸੀ, ਇੱਥੇ ਇੰਨਾ ਪਾਣੀ ਖੜ ਜਾਂਦਾ ਸੀ। ਪਹਿਲਾਂ ਤਾਂ ਇੱਥੇ ਜੇ ਕੋਈ ਮੋਟਰਸਾਈਕਲ ਲੈ ਕੇ ਜਾਂ ਸਾਈਕਲ ਤੇ ਆਉਂਦਾ ਸੀ, ਉਹ ਵੱਟ ਤੇ ਡਿੱਗਦਾ ਹੀ ਡਿੱਗਦਾ ਸੀ।
ਬਿਲਕੁਲ ਬਿਲਕੁਲ। ਉਹ ਰਸਤੇ ਦੀ ਤਾਂ ਆਪਾਂ ਦੇਖ ਚੁੱਕੇ ਆ, ਕਿਉਂਕਿ ਦ੍ਰਿਸ਼ ਮਾੜੀ ਸੀਗੀ।
ਹਾਂਜੀ
ਚਲੋ ਸਰਕਾਰ ਚੇਂਜ ਹੋਈ, ਸਰਕਾਰ ਨੇ ਵੀ ਆਪਦਾ ਫਰਜ਼ ਅਦਾ ਕੀਤਾ, ਉਹ ਵੀ ਹੈ ਨਾ।
ਹਾਂਜੀ ਸਰ, ਐਮਐਲਏ ਸਾਹਿਬ ਜੀ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਇੱਕ ਵਾਰ ਕਹਿਣ ਤੇ ਸਾਡੇ ਸੜਕ ਜਦੀ ਬਣਵਾਤੀ।
ਹਾਂ, ਬਿਲਕੁਲ ਬਿਲਕੁਲ। ਤੇ ਹੋਰ ਟੋਬੇ ਦਾ ਕੀ ਮੈਸੇਜ ਆ? ਟੋਬੇ ਤੇ ਕੀ ਪ੍ਰੋਬਲਮ ਆ?
ਟੋਬੇ ਦਾ ਜੀ ਦੇਖੋ, ਟੋਬੇ ਤੇ ਲਈ ਤਾਂ ਤੁਹਾਨੂੰ ਸਭ ਨੂੰ ਵੈਸੇ ਪਿੰਡ ਦੇ ਵਾਸੀ ਖੜੇ ਨੇ, ਇਹ ਡੇਢ ਦੋ ਕਰੋੜ ਰੁਪਇਆ ਤਾਂ ਆ ਚੁੱਕਿਆ। ਉਹ ਟੋਬੇ ਤੇ ਕਹਿੰਦੇ ਜੀ ਇੱਥੇ ਵੀ ਟਰੀਟਮੈਂਟ ਪਲਾਂਟ ਬਣਨਾ।
ਹਾਂ,
ਪਹਿਲਾਂ ਤਾਂ ਟਰੀਟਮੈਂਟ ਪਲਾਂਟ ਲੱਗੂਗਾ ਕਿਵੇਂ? ਨੱਬੇ ਪਰਸੈਂਟ ਪਾਣੀ ਤਾਂ ਸਾਰੇ ਟੋਬਿਆਂ ਦਾ ਇੱਥੇ ਆਉਂਦਾ, ਸਾਰੇ ਪਿੰਡ ਦਾ ਹੀ, ਬਾਕੀ ਟੋਬੇ ਖਾਲੀ ਨੇ, ਨੱਬੇ ਪਰਸੈਂਟ ਪਾਣੀ ਤਾਂ ਇੱਥੇ ਆਉਂਦਾ। ਟਰੀਟਮੈਂਟ ਪਲਾਂਟ ਉਧਰ ਟੋਬੇ ਤੇ ਲਾਇਆ ਥੋੜਾ ਮੋਟਾ, ਪਰ ਉਹ ਫੇਲ ਆ ਪ੍ਰੋਜੈਕਟ। ਪਹਿਲਾਂ ਤਾਂ ਸੋਲਰ ਤੇ ਮੋਟਰਾਂ ਲਾਤੀਆਂ, ਸੋਲਰ ਕਿੰਨਾ ਕੁ ਤਿੰਨ ਚਾਰ ਘੰਟੇ ਚੱਲਦਾ। ਪਹਿਲਾਂ ਤਾਂ ਇਹ ਪ੍ਰੋਜੈਕਟ ਬਿਜਲੀ ਵਾਲਾ ਚਾਹੀਦਾ ਸੀ।
ਬਿਲਕੁਲ ਬਿਲਕੁਲ।
ਤੇ ਹੁਣ ਇੱਥੋਂ ਜਿਹੜੇ ਰਸਤੇ ਜਾਂਦੇ ਨੇ, ਗੁਰੂ ਘਰਾਂ ਨੂੰ ਰਸਤੇ ਜਾਂਦੇ ਨੇ, ਜਿੰਨੇ ਵੀ ਪਿੰਡ ਨੂੰ ਆਉਂਦੇ ਨੇ, ਉਹਨਾਂ ਤੇ ਕਿਸੇ ਦੀਆਂ ਰੂੜੀਆਂ ਲਾਈਆਂ ਹੋਈਆਂ ਨੇ, ਕਿਸੇ ਦੀਆਂ ਪਾਥੀਆਂ ਪਈਆਂ ਨੇ, ਉਹਨਾਂ ਨੂੰ ਕੀ ਕਹੋਗੇ ਇੱਥੋਂ?
ਹਾਂਜੀ, ਉਹ ਤਾਂ ਜੀ ਹੁਣ ਲੋਕ ਇਹ ਬੇਵਕੂਫ ਨੇ, ਮੈਂ ਤਾਂ ਸਿੱਧਾ ਜੀ ਗੱਲ ਕਹੂੰਗਾ ਵੀ ਜਿਹਨਾਂ ਨੂੰ ਆਪਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਆਪਣੇ ਆਪ ਆਲਾ ਦੁਆਲਾ ਆਪਾਂ ਸਾਫ਼ ਰੱਖਣਾ ਹੁੰਦਾ ਆਪਣਾ।
ਇੱਕ ਆਪਾਂ ਇਕੱਠੇ ਹੋ ਕੇ ਕਹਿ
ਸਭ ਤੋਂ ਵੱਡੀ ਨਲਾਇਕੀ ਆ ਪੰਚਾਇਤ ਦੀ। ਪੰਚਾਇਤ ਦਾ ਫਰਜ਼ ਬਣਦਾ ਜਿਹੜੀਆਂ ਆਪਣੀਆਂ ਸ਼ਾਮਲਾਟ ਜਗ੍ਹਾ ਨੇ ਇਹ ਛਡਾਉਣੀਆਂ, ਵੀ ਇਹਨਾਂ ਨੂੰ ਸਾਫ਼ ਸੁਥਰਾ ਰੱਖਣਾ।
ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ।
ਸੜਕ ਦੇ ਆਲੇ ਦੁਆਲੇ ਰੂੜੀਆਂ ਲਾਉਣ ਦਾ ਮਤਲਬ ਕੀ ਹੈ ਜੀ? ਦਰਖਤ ਲਾਓ ਉੱਥੇ, ਠੀਕ ਆ। ਮਾੜੀ ਮਾੜੀ ਪੰਚਾਇਤ ਬਸ ਉਹੀ ਹਾਲਾਤ ਦੇਖ ਲਏ ਆਪਣਾ ਪਿੰਡ ਦੇ ਵੀ ਜਿਹੜੇ ਹਾਲਾਤ ਕਰਤੇ, ਨਾ ਕਿਸੇ ਨੂੰ ਕਹਿਣਾ ਸਮਾਂ ਤੇ ਤਾਂ ਇਹ ਕਹਿੰਦੇ ਨੇ ਵੀ ਹਾਂਜੀ ਲਾਓ ਰੂੜੀਆਂ, ਜਿੰਨਾ ਮਰਜ਼ੀ ਗੰਦ ਪਾਓ, ਸਾਨੂੰ ਕੋਈ ਮਤਲਬ ਨਹੀਂ, ਬਸ ਸਾਨੂੰ ਵੋਟਾਂ ਪਾ ਦਿਓ। ਇਹ ਵੋਟਾਂ ਤੱਕ ਮਤਲਬ ਨਹੀਂ ਹੁੰਦਾ, ਇਹ ਆਪਣਾ ਆਲਾ ਦੁਆਲਾ ਵੀ ਸਾਫ਼ ਰੱਖਣਾ ਪੈਂਦਾ ਆਪ ਨੂੰ। ਇੰਨੀ ਗ੍ਰਾਂਟ ਆਈ ਆ ਪਿੰਡ ਦੇ ਵਿੱਚ, ਅੱਜ ਤੱਕ ਸਾਨੂੰ ਕਿਸੇ ਨੂੰ ਹਿਸਾਬ ਤੱਕ ਨਹੀਂ ਪਤਾ ਹੈਗਾ ਕੀ ਗ੍ਰਾਂਟ ਆਈ ਆ। ਸਾਢੇ ਛੇ ਲੱਖ ਰੁਪਇਆ ਆਉਂਦਾ ਪੰਚਾਇਤ ਦੀ ਜ਼ਬਤੀ ਦਾ। ਕਿਆ ਪਤਾ ਨਹੀਂ ਕਿੰਨੀ ਜ਼ਮੀਨ ਆ ਅੰਕਲ ਜੀ ਆਪਣੀ
ਤੀਹ ਪੈਂਤੀ ਕੁ ਹੁਣ ਤਾਂ ਚਾਲੀ ਲਾ ਲਓ ਤੁਸੀਂ।
ਤੀਹ, ਹਾਂ ਇੰਨੀ ਜਿੰਨਾ ਵੀ ਆਉਂਦਾ ਜ਼ਬਤੀ ਆ ਉਹਦੇ ਅੱਜ ਤੱਕ ਸਾਨੂੰ ਇਹ ਨਹੀਂ ਪਤਾ ਵੀ ਪੈਸੇ ਲੱਗਦੇ ਕਿੱਥੇ ਨੇ ਕਿੱਥੇ ਨਹੀਂ। ਜੇ ਪੁੱਛੋ ਕਹਿੰਦੇ ਨੇ ਜੀ ਬਿੱਲੇ ਭਰੇ ਜਾਂਦੇ ਨੇ ਪਿੰਡ ਦੇ, ਇਹੋ ਜਿਹਾ ਪਤਾ ਨਹੀਂ ਕਿਹੜੇ ਬਿੱਲ ਨੇ ਜਿਹੜੇ ਪਿੰਡ 'ਚ ਸਾਢੇ ਛੇ ਲੱਖ ਦੇ ਭਰੇ ਜਾਂਦੇ ਨੇ।
ਚਲੋ ਇਸ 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 ਮੁੱਦੇ ਤੇ ਜਿਹੜੇ ਤੁਸੀਂ ਡੰਪਾਂ ਵਾਲੀ ਗੱਲ ਕੀਤੀ ਆ, ਉਹਦੇ ਨਾਲ ਸਰਪੰਚ ਦਾ ਵੀ ਵਿਊ ਲਵਾਂਗੇ, ਸਰਪੰਚ ਤੋਂ ਵੀ ਪਤਾ ਕਰਾਂਗੇ ਵੀ ਉਹ ਡੰਪਾਂ ਦਾ ਪੈਸਾ ਕਿੱਥੇ ਗਿਆ।
ਹਾਂ ਹਾਂਜੀ, ਤੁਸੀਂ ਇਹ ਡੰਪਾਂ ਦੇ ਮੈਟਰ ਤੇ ਚਲੋ ਆਪਣੇ ਖੜੇ ਨੇ ਸਾਰੇ ਬੰਦੇ ਤੇ ਇੱਧਰ ਗੱਲ ਕਰੋ ਜੀ।
ਕਿਉਂਕਿ ਹਾਂ ਬੁਲਾ ਲਿਓ ਪੰਚ ਪੰਚ ਸਾਹਿਬ ਨੂੰ ਬੁਲਾਇਓ ਬੁਲਾਇਓ।
ਆਪਣੇ ਪੰਚ ਸਾਹਿਬ ਨੇ, ਰਮਨੀ ਪੰਚ ਵੀਰ ਕਿੱਥੇ ਗਏ ਨੇ? ਚਲੇ ਗਏ।
ਆਪਾਂ ਤਾਂ ਇਹ ਕਹਿੰਦੇ ਆ ਜੀ, ਦੇਖੋ ਇੱਧਰ ਪਿੰਡ ਨੂੰ ਰਸਤੇ ਜਾਂਦੇ ਨੇ, ਤੁਸੀਂ ਵੀ ਸਿਆਣੇ ਹੋ, ਗੁਰੂ ਘਰਾਂ ਨੂੰ ਰਸਤੇ ਜਾਂਦੇ ਨੇ, ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਜਿੱਥੇ ਕੂੜਾ ਸਿੱਟਣ ਲਈ ਜਗ੍ਹਾ ਉੱਥੇ ਕੂੜਾ ਸਿੱਟਿਆ ਜਾਵੇ, ਪਰ ਗੁਰਦੁਆਰੇ ਦੀ ਜਿਹੜੀ ਜਗ੍ਹਾ ਉਹਦੇ ਵਿੱਚ ਕੂੜਾ ਨਾ ਸਿੱਟਿਆ ਜਾਵੇ। ਜਿਹੜੇ ਡੰਪਾਂ ਦੇ ਪੈਸੇ ਆਏ ਸੀ ਉਹਨਾਂ ਬਾਰੇ ਤੁਹਾਨੂੰ ਪਤਾ?
ਇਹ ਡੰਪਾਂ ਦੇ ਪੈਸੇ ਆਇਆਂ ਦਾ ਪਤਾ, ਇਹ ਹਨੀ ਨੇ ਕਿਹਾ ਸੀ ਵੀ ਪੰਜ ਚਾਰ ਆਪਾਂ ਡੰਪ ਬਣਾਉਣੇ ਨੇ,
ਹਾਂਜੀ
ਠੀਕ ਹੈ।
ਠੀਕ ਆ ਜੀ।
ਇੱਕ ਤਾਂ ਉਧਰ ਇੱਕ ਇੱਥੇ ਆ ਖੂੰਜੇ ਤੇ ਬਣਾਉਣ ਲੱਗਿਆ ਸੀ ਪਹਿਲਾਂ
ਹੂੰ ਹੂੰ
ਹੂੰ, ਲੱਗਿਆ ਹੀ ਪਤਾ ਮੈਨੂੰ ਵੀ।
ਹੈਂ। ਫਿਰ ਉਦੋਂ ਬਾਅਦ ਕੋਈ ਡੰਪ ਬਣਿਆ ਨਹੀਂ। ਇਹ ਕਹਿੰਦੇ ਜੀ ਐਂ ਚਾਹੀਦੇ ਨੇ, ਛੋਟੇ ਡੰਪਾਂ 'ਚ ਬਣਦਾ ਕੁਛ ਨਹੀਂ।
ਹੂੰ
ਇਹ ਵੀ ਗੱਲ ਆ ਵੀ ਜੇ ਡੰਪ ਬਣਾਉਂਦੇ ਆ ਛੋਟਾ, ਉਹਨੂੰ ਚੱਕਣ ਨੂੰ ਕੁਛ ਚਾਹੀਦਾ।
ਚੱਕਣ ਨੂੰ, ਹਾਂ ਬਿਲਕੁਲ
ਇਹਦਾ ਆਪਣਾ ਪਿੰਡ ਵੱਡਾ, ਦੋ ਦਿਨ 'ਚ ਹੀ ਭਰ ਜਾਂਦਾ।
ਬਿਲਕੁਲ।
ਦੂਜੀ ਗੱਲ ਆ ਵੀ ਟੋਭਿਆਂ ਦਾ ਪੈਸਾ ਆਇਆ ਸੀ ਪਹਿਲਾਂ ਵੀ, ਇੱਥੇ ਚਾਲੀ ਪੰਜਾਹ ਲੱਖ ਲੱਗ ਗਿਆ ਜਿਹੜੇ ਵੱਟਾਂ ਜੀਆਂ ਕੱਢੀਆਂ ਦੀਆਂ
ਹਾਂ
ਹੂੰ ਹਾਂਜੀ, ਉਦੋਂ ਇਹ ਵਾਲੀ ਦੇ ਕੇ ਗਿਆ ਸੀ ਚਾਲੀ ਲੱਖ ਰੁਪਇਆ।
ਜਦ ਹਨੀ ਸਰਪੰਚ ਸੀ। ਇਹ ਵਾਲੀ ਐਸੇ ਥਾਵੇਂ ਖੜੇ ਸੀ, ਇਹੀ ਥਾਂ ਖੜੇ ਆ ਆਪਾਂ।
ਹਾਂ, ਆਹੀ ਜਗ੍ਹਾ ਉਹ। ਹਾਂਜੀ ਹਾਂਜੀ, ਉਹੀ ਜਗ੍ਹਾ ਖੜੇ ਆ।
ਜਦ ਵੀ ਮੈਨੂੰ ਕੋਈ ਫਰਕ ਨਹੀਂ ਹੈਗਾ,
ਬਿਲਕੁਲ ਜੀ, ਸਹੀ ਆ। ਮੈਂ ਵੀ ਬੋਲੂੰਗਾ ਉਹ ਗੱਲ ਤੇ ਤੁਸੀਂ ਬੋਲੋ, ਮੈਂ ਵੀ ਦੇ ਦੂੰ ਜਵਾਬ।
ਮੈਂ ਜਦ ਵੀ ਆਇਆ, ਮੈਂ ਹੁਣ ਵੀ ਆਇਆ, ਜਿਹੜਾ ਕੰਮ ਚੰਗਾ ਕਰਦਾ ਉਹਦੇ ਖਾਤਰ।
ਹਾਂ ਹਾਂਜੀ, ਬਿਲਕੁਲ ਜੀ।
ਉਹਨੂੰ ਚੰਗਾ ਕਹਿਣਾ ਚਾਹੀਦਾ, ਬਿਲਕੁਲ ਬਿਲਕੁਲ। ਜਿੱਥੇ ਕੰਮ ਚੰਗਾ ਹੁੰਦਾ ਚੰਗਾ ਕਹੋ।
ਫੇਰ ਹੁਣ ਆ ਮਗਰੋਂ ਪੰਚਾਇਤ ਦੀ ਕਾਂਗਰਸ ਦੀ, ਉਹਦੇ ਚ ਸੱਤਰ ਅੱਸੀ ਲੱਖ ਰੁਪਈਆ ਆਇਆ, ਇੱਕ ਲੱਖ ਕਰੋੜ ਪਝੱਤਰ
ਹੂੰ ਹੂੰ ਹਾਂਜੀ, ਇੱਕ ਇੱਕ ਕਰੋੜ ਸੱਠ ਲੱਖ ਰੁਪਇਆ।
ਅਠਾਹਠ ਲੱਖ, ਅਠਾਹਠ ਲਾ ਲਓ,
ਹੂੰ ਅਠਾਹਠ ਅਠਾਹਠ ਪਤਾ ਨਹੀਂ
ਚਲੋ ਹਾਂ, ਇੱਕ ਕਰੋੜ ਅਠਾਹਠ ਲੱਖ
ਹਾਂ ਚੱਲ ਅਠਾਹਠ,
ਇੱਕ ਅਠਾਹਠ,
ਲਾ ਲਓ। ਹਾਂ,
ਇੱਕ ਲੱਖ ਇਹਦੇ ਚੋਂ ਲਾ ਲਓ, ਹਾਂ ਸੱਠ ਸੱਤਰ ਲੱਖ ਲੱਗਿਆ।
ਸੱਠ ਸੱਤਰ ਲੱਖ ਲੱਗ ਗਿਆ।
ਇਸ ਵਿਸ਼ੇ ਤੇ ਤਾਂ ਗੱਲ ਅਸੀਂ ਐਮ ਐਲ ਏ ਸਾਹਿਬ ਨਾਲ ਵੀ ਗੱਲ ਕੀਤੀ ਤੀ ਵੀ ਜਿਹੜੀ ਟੋਬੇ ਨੂੰ ਗ੍ਰਾਂਟ ਆਈ ਤੀ ਇੱਕ ਕਰੋੜ ਸੱਠ ਲੱਖ ਰੁਪਈਏ ਦੀ ਜਾਂ ਇੱਕ ਕਰੋੜ ਸੱਠ ਅਠਾਹਠ ਲੱਖ ਦੀ, ਵੀ ਉਹਦਾ ਹਿਸਾਬ ਕਿਤਾਬ, ਕਿਉਂਕਿ ਇਹ ਐਮ ਐਲ ਏ ਸਾਹਿਬ ਦੇ ਧਿਆਨ 'ਚ ਲਿਆ ਕੇ ਅਸੀਂ ਗੱਲ ਪੂਰੀ ਕਰ ਚੁੱਕੇ ਹਾਂ ਵੀ ਪਿੰਡ ਦੇ ਲੋਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਹਿਸਾਬ ਮੰਗਦੇ ਨੇ।
ਕਿਉਂਕਿ ਇੱਕ ਕਰੋੜ ਅਠਾਹਠ ਲੱਖ ਰੁਪਈਆ ਲੱਗਿਆ ਹੁੰਦਾ, ਪਿੰਡ ਦਾ ਨਕਸ਼ਾ ਚੇਂਜ ਹੋ ਜਾਂਦਾ।
ਨਾਲ ਹੀ ਆ।
ਕੀ ਇਸ ਕੰਮ ਨੂੰ ਕਿੱਦਾਂ ਸਮਝਦੇ ਹੋ ਤੁਸੀਂ, ਪੰਚਾਇਤ ਮੈਂਬਰ ਰਹੇ ਹੋ? ਦੇਖੋ, ਆਪਾਂ ਪਹਿਲਾਂ ਵੀ ਕੰਮ ਦੇਖਿਆ ਨਾ।
ਹਾਂਜੀ ਹਾਂ, ਇਹਦੇ ਆਹ ਤਾਂ ਜਿਹੜਾ ਕੰਮ ਕਰਿਆ ਇਹਨਾਂ ਨੇ ਬਹੁਤ ਵਧੀਆ ਕਰਿਆ।
ਹੂੰ
ਇਹ ਇੱਥੇ ਆਹ ਜ਼ਰੂਰ ਰਸਤੇ ਆਉਂਦੇ, ਸਾਰੇ ਹੀ ਰਸਤੇ ਜਿਹੜੇ ਗੁਰਦੁਆਰਾ ਸਾਹਿਬ ਨੂੰ ਆਉਂਦੇ ਨੇ, ਇਹ ਸਾਫ਼ ਹੋਣੇ ਚਾਹੀਦੇ।
ਅੱਛਾ, ਬਿਲਕੁਲ।
ਤੇ ਬਾਕੀ ਆਇਆ ਬਈ ਜੇ ਪੈਸਾ ਆਇਆ, ਆਪਣੇ ਟੋਭਿਆਂ ਦਾ ਪੈਸਾ ਆਇਆ, ਉਹ ਪੂਰਾ ਲੱਗਿਆ ਨਹੀਂ, ਨਾ ਉਹਦੀ ਕੋਈ ਅਹ, ਹੋਈ ਆ ਸੁਣਵਾਈ, ਹਿਸਾਬ ਕਿਤਾਬ ਦਾ ਕੋਈ ਪਤਾ ਨਹੀਂ ਹੈ, ਨਾ ਕੋਈ ਕੰਮ ਹੋਇਆ।
ਹੂੰ ਬਿਲਕੁਲ। ਆਪਾਂ ਨੂੰ ਨਾ ਹਿਸਾਬ ਕਿਤਾਬ ਨਹੀਂ ਪਤਾ ਲੱਗਦਾ ਹਨਾ ਵੀ ਨਾ ਕੋਈ ਕੰਮ ਹੋਇਆ, ਕਿਉਂਕਿ ਇੱਕ ਕਰੋੜ ਅਠਾਹਠ ਲੱਖ ਰੁਪਈਆ ਬਾਈ ਜੀ ਬਹੁਤ ਵੱਡੀ ਅਮਾਉਂਟ ਆ, ਕਿਉਂਕਿ ਜੇ ਉਹ ਲੱਗ ਜਾਂਦਾ ਆਪਣੇ ਪਿੰਡ ਦਾ ਨਕਸ਼ਾ ਚੇਂਜ ਹੋ ਜਾਂਦਾ।
ਬਹੁਤ ਵੱਡੀ ਉਹਦਾ ਵੀ। ਹਾਂਜੀ ਹਾਂਜੀ, ਸਾਰਿਆਂ ਨਾਲੋਂ ਵੱਡਾ ਪ੍ਰੋਬਲਮ ਤਾਂ ਪਾਣੀ ਦੀ ਹੋਈ ਆ।
ਹਾਂ
ਜੇ ਇਹਦੇ ਪਾਈਪ ਪੂਪ ਠੀਕ ਪ- ਠੀਕ ਹੋ ਕੇ ਉਧਰ ਨੂੰ ਚੱਲ ਜਾਂਦਾ, ਚਲੋ ਪਾਣੀ ਨਿਕਲ ਜਾਣਾ ਸੀ, ਪਰ ਪੈਸਾ ਲੱਗੇ ਨੀ, ਵਰਤੋਂ ਹੋਈ ਨਹੀਂ ਪੈਸੇ ਦੀ ਠੀਕ।
ਹਾਂ ਹੂੰ ਤੇ ਇੱਕ ਇੱਥੇ ਜਿਹੜਾ ਚੋਰੀਆਂ ਦਾ ਮੁੱਦਾ ਸੀਗਾ,
ਕਾਰਵਾਈ ਤਾਂ ਹੋਈ ਹੈ ਜੀ,
ਉਹ ਤੇ ਕਾਰਵਾਈ
ਉਹ ਤਾਂ ਹੁਣ ਇਹਨਾਂ
ਕਾਰਵਾਈ ਹੋ ਗਈ ਉਹਦੇ।
ਹੋ ਗਈ, ਉਹ ਅੰਦਰ ਚਲਿਆ ਗਿਆ।
ਨੂੰ ਪਤਾ ਜੀ ਪੁਲਿਸ ਵਾਲਿਆਂ ਨੂੰ ਵੀ ਕਾਰਵਾਈ ਹੋਈ ਆ, ਉਹ ਤੇ ਇੱਕ ਕੇਸ ਪਾਤਾ ਮੋਬਾਈਲ ਖੋਹ ਦਾ। ਬਾਕੀ ਅਜੇ ਲੜੀ ਚੱਲ ਰਹੀ ਆ, ਕਹਿ ਰਹੇ ਨੇ ਵੀ ਹਾਂ ਅਸੀਂ ਕਰਾਂਗੇ ਛਾਣਬੀਣ ਸਾਰੀ ਕਰਾਂਗੇ, ਪਰ ਉਹ ਕੰਮ ਜਿਹਾ ਠੱਪ ਜਿਹਾ ਹੀ ਪਿਆ।
ਹੋਰਾਂ ਦੀ ਹੈਗੀ, ਜਿਹੜੇ ਤੇ ਪ- ਪੱਕਾ ਦੀ ਉਹ ਤਾਂ ਅੰਦਰ।
ਤੁਸੀਂ ਰਿੰਮੀ ਜੀ ਜਿਹੜੀ ਇਹ ਚੋਰੀ ਵਾਲਾ ਮਾਮਲਾ ਸੀਗਾ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਬਾਈ ਜੀ, ਨਾਲੇ ਹੋ ਜਾਓ ਪੰਜ ਸਾਹਿਬ, ਸਾਰੇ ਜਣੇ ਹੋ ਜਾਓ, ਉਹ ਤੇ ਕੀ ਬਣਦੀ ਕਾਰਵਾਈ ਹੋਈ ਆ?
ਹਾਂਜੀ, ਨਾਲ ਆ ਜੀ, ਆ ਜਾਓ ਜੀ, ਆ ਜਾ ਮਨੀ। ਚੋਰੀ ਵਾਲੇ ਮਾਮਲੇ ਤੇ ਜੀ ਪਹਿਲਾਂ ਤਾਂ ਇੱਥੇ ਬੰਦਾ ਫੜਿਆ ਜੀ ਆਪਣੇ, ਕਿਸੇ ਨੇ ਘਰੋਂ ਕਿਸੇ ਦੇ ਫੜਿਆ।
ਹਾਂ,
ਪਹਿਲਾਂ ਉਹਨੇ ਸਵੇਰੇ ਨਾ ਫੋਨ ਚੋਰੀ ਕੀਤੇ ਦੋ ਤਿੰਨ, ਤੇ ਉਹਨਾਂ ਨੇ ਉਹਦਾ ਆਪਣੀ ਭੈਣ ਦੇ, ਉਹ ਦੋ ਘਰ ਨੇ ਉਹਨਾਂ ਦੇ, ਉਹ ਆਪਣੀ ਭੈਣ ਇੱਥੇ ਪਿੰਡੇ ਰਹਿੰਦੀ ਆ, ਉਹ ਆਪਣੀ ਭੈਣ ਦੇ ਘਰੇ ਜਾ ਕੇ ਲੁੱਕ ਗਿਆ।
ਅੱਛਾ। ਹੂੰ ਹੂੰ
ਉਹ ਪਿੰਡ ਦੇ ਨੇ, ਚੱਲ ਸਾਡਿਆਂ ਨੇ ਫੜ ਲਿਆ ਦੋ ਚਾਰ ਬੰਦਿਆਂ ਨੇ, ਤੇ ਅਸੀਂ ਕਿਤੇ ਬੈਠੇ ਸੀਗੇ, ਮੈਂ ਸੀ, ਦਰਸ਼ਨਵੀਰ ਸੀ, ਚਲੋ ਸਾਨੂੰ ਫੋਨ ਆ ਗਿਆ, ਅਸੀਂ ਉੱਥੇ ਗਏ।
ਹੂੰ ਹੂੰ
ਚਲੋ ਉਹਨਾਂ ਨੇ ਬੰਨਿਆ ਹੋਇਆ ਸੀ। ਜਦ ਅਸੀਂ ਉਹਨੂੰ ਵੀਡੀਓ ਵੀ ਬਣਾਈ, ਉਹਨੂੰ ਪੁੱਛਿਆ ਸਾਰਾ ਕੁਝ ਵੀ ਕੀ ਗੱਲਬਾਤ ਆ, ਉਹ ਘੱਟੋ ਘੱਟ ਵੀਹ ਚੋਰੀਆਂ ਦੱਸਤੀਆਂ ਉਹਨੇ ਸਾਨੂੰ। ਫੇਰ ਅਸੀਂ ਪੁਲਿਸ ਵਾਲਿਆਂ ਨੂੰ ਮੈਂ ਫੋਨ ਕੀਤਾ, ਐਸਐਚਓ ਸਾਹਿਬ ਨੂੰ।
ਹੂੰ
ਚਲੋ ਉਹ ਕਹਿੰਦੇ ਵੀ ਪਹਿਲਾਂ ਉਹਨੇ ਬੰਦਾ ਭੇਜਿਆ ਜੀ, ਉਹ ਕਹਿੰਦੇ ਵੀ ਇਹ ਤੇ ਕੁੱਟਮਾਰ ਹੋਈ ਆ ਇਹਦੀ। ਮੈਂ ਕਿਹਾ ਜੀ ਕੁੱਟਮਾਰ ਕੋਈ ਨਹੀਂ ਹੋਈ ਇਹਦੀ, ਵੀ ਜ਼ਰੂਰ ਇਹ ਭੱਜਿਆ ਜਾਂਦਾ ਸੀ ਉਦੋਂ ਇਹਦੀ ਉਂਗਲੀ ਤੇ ਇਹ ਕੰਧ ਟੱਪਣ ਲੱਗਿਆ ਜੀ, ਉਦੋਂ ਲੋਕਾਂ ਨੇ ਫੜ ਕੇ ਖਿੱਚ ਲਿਆ ਵੀ ਇਹਦੀ ਮਾੜੀ ਜਿਹੀ ਮੋਟੀ ਉਂਗਲੀ ਝਰੀਟ ਆ ਗਈ।
ਹੂੰ ਹੂੰ ਦੇਖੋ, ਜਦੋਂ ਚੋਰੀ ਕਰਦਾ ਉਹਨੂੰ ਕੋਈ ਹਾਰ ਪਾਉਣ ਤਾਂ ਜਾਂਦਾ ਨਹੀਂ, ਉਹਦੇ ਤਾਂ ਛੱਤਰ ਪਰੇਡ ਕਰਨ ਜਾਂਦਾ ਹੁੰਦਾ, ਠੀਕ ਆ।
ਹੂੰ ਹਾਰ ਪਾਉਣੀ ਆ, ਹਾਂ, ਛਿੱਤਰ ਪੇੜੇ ਜਾਂ ਕਰਨ ਜਾਂਦਾ ਜੀ, ਸਹੀ ਗੱਲ।
ਪੁਲਿਸ ਵਾਲਿਆਂ ਨੇ ਆਪਦੇ ਡਰ ਤੋਂ ਡਰਨਾ, ਤੁਸੀਂ ਉਹਨਾਂ ਦੀ ਸੇਵਾ ਕਰਨੀ ਆ।
ਹਾਂਜੀ ਬਿਲਕੁਲ।
ਜਿਹੜੇ ਸਮਾਜ ਦੇ ਚੰਗੇ ਕੰਮ ਹੁੰਦੇ ਨੇ ਉਹਨਾਂ ਦੇ ਕਰਨਾ ਚਾਹੀਦਾ। ਪਹਿਲਾਂ ਤਾਂ ਇਹ ਦੱਸੋ ਵੀ ਉਹ ਭਈਆ ਦੀ ਜਾਂ ਪੰਜਾਬੀ ਦੀ?
ਨਾ ਨਾ ਭਈਆ
ਦਹਿਸ਼ਤ ਭਈਆਂ ਨੇ ਪਾਈ ਹੋਈ ਆ ਘੁਡਾਣੀ ਚ, ਮੰਨਦੇ ਹੋ?
ਪਾਈ ਹੋਈ ਆ ਜੀ, ਪੂਰੀ ਪਾਈ ਹੋਈ ਆ। ਇੱਕ ਚੋਰੀਆਂ ਨਹੀਂ ਤੇ ਮੜੀਆਂ ਦੇ ਸ਼ੈੱਡ ਵੀ ਲਾ ਕੇ ਲੈ ਗਏ ਆ, ਟੋਬੇ ਵਾਲੀਆਂ ਚੋਰੀਆਂ ਮੰਨੇ ਨੇ।
ਜਿੰਨੀਆਂ ਮੋਟਰਾਂ ਇੱਥੋਂ ਗਈਆਂ ਨੇ, ਜਿਹੜੀਆਂ ਘੁਡਾਣੀ 'ਚ ਹੋਈਆਂ ਨੇ, ਉਹ ਚਾਹੇ ਤੁਹਾਡੀ ਸਵਰਸੀਬਲ ਦੀ ਮੋਟਰ ਹੋਵੇ, ਚਾਹੇ ਜੱਗੀ ਪੰਚ ਦੀ ਬੈਂਟਰਾ ਹੋਵੇ ਕੰਪਾਈਨ ਦਾ, ਚਾਹੇ ਉਹ ਚਾਰ ਮੋਟਰਾਂ ਹੋਣ, ਕਿਸੇ ਦੀ ਤਾਰ ਲੈ ਗਏ, ਕਿਸੇ ਦੇ ਢੋਲ 'ਚੋਂ ਕਣਕ ਲੈ ਗਏ, ਕਿਸੇ ਦੇ ਘਰੋਂ ਬੋਰੀ ਲੈ ਗਏ, ਕਿਸੇ ਦੇ ਘਰੋਂ ਗਾਡਰ ਲੈ ਗਏ, ਵਿਸ਼ਵਕਰਮਾ ਮੰਦਰ 'ਚੋਂ ਚਲੀ ਗਈ, ਉਹਨਾਂ ਨੇ ਚੋਰੀ ਵੀ ਕਰ ਲਈ ਜਾਂ ਕੰਪਲੀਟ ਕਰਤੀ, ਪਰ ਉਹ 'ਤੇ ਕਾਰਵਾਈ ਆਪਾਂ ਪਤਾ ਤਾਂ ਨਹੀਂ ਕੀਤਾ ਕਿਸੇ ਨੇ।
ਫੇਰ ਚਲੋ ਦੇਖ ਲਓ ਜੀ। ਹੂੰ ਹੂੰ ਆਹ ਮੇਰੀ ਤਾਂ ਖੁਦ ਖੁਦ ਮੋਟਰ ਚੱਕ ਕੇ ਲੈ ਗਏ। ਪਿੱਲਰ ਵੀ ਪੱਟ ਲਿਆ। ਹਾਂ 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 ਹਾਂ। ਇਹ ਇਹ ਜੀ ਇਹਦੇ ਵੀ ਬਾਰੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹੜੇ ਨਾ ਆਪਣੇ ਲੋਕ ਨੇ, ਆਪਣੇ ਲੋਕ ਨਾ ਜਿਵੇਂ ਬਾਹਰੋਂ ਪ੍ਰਵਾਸੀ ਮਜ਼ਦੂਰ ਆ ਗਏ, ਇਹਨਾਂ ਨੂੰ ਆਪਾਂ ਝਮਲਾ ਤਾਂ ਬਹੁਤ ਜ਼ਿਆਦਾ ਲੈਂਦੇ ਹਾਂ ਪਹਿਲਾਂ ਤਾਂ, ਠੀਕ ਆ ਜੀ।
ਹਾਂ। ਹੂੰ ਹੂੰ
ਪਹਿਲਾਂ ਤਾਂ ਇਹਨਾਂ ਦੀ ਕੋਈ ਵੋਟ ਨਹੀਂ ਬਣਾਉਣੀ ਚਾਹੀਦੀ। ਪਿੰਡ ਦੇ ਬੰਦੇ ਨਾ ਸਾਡੇ ਸਾਡੇ ਪਿੰਡ ਦੇ ਦੋ ਚਾਰ ਬੰਦੇ ਨੇ ਜਿਹੜੇ ਨਾ ਸੱਤਾ ਦੀ ਨਸ਼ੇ ਦੇ ਵਿੱਚ ਲਾਓ ਜੀ, ਇਹਨੇ ਵੋਟਾਂ ਬਣਾਈ ਜਾਂਦੇ ਨੇ ਵੀ ਹਾਂ ਅਸੀਂ ਇਹਨਾਂ ਦੀ ਵੋਟਾਂ ਕਿਤੇ ਸਾਨੂੰ ਪੈ ਜਾਣਗੀਆਂ।
ਮੈਂ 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 ਰਿੰਮੀ ਜੀ ਅੱਜ
ਠੀਕ ਆ ਜੀ, ਆਧਾਰ ਕਾਰਡ ਵੀ ਨਹੀਂ ਇਹਨਾਂ ਦੇ ਬਣਨੇ ਚਾਹੀਦੇ ਨੇ, ਸਾਡੇ ਪਿੰਡ ਦੇ ਹੀ ਬੰਦੇ ਨੇ, ਨਾਲੇ ਉਹਨਾਂ ਨੂੰ ਰੋਕਿਆ ਹੋਇਆ।
ਰਿੰਮੀ ਜੀ ਅੱਜ ਦੇਖੋ ਇੱਧਰ ਤੁਸੀਂ ਇਕੱਲੇ ਬੋਲਦੇ ਹੋ, ਆ ਸਾਰਾ ਯੂਥ ਖੜਾ ਹਨਾ, ਜਿੰਨੇ ਵੀ ਖੜੇ ਨੇ ਸੱਜਣ ਸਾਰੇ ਖੜੇ ਨੇ ਇੱਥੇ।
ਹੂੰ ਸਾਰੇ ਖੜੇ ਨੇ ਜੀ। ਹੂੰ
ਕੋਈ ਇਹ ਐ ਤਾਂ ਹੈ ਨਹੀਂ ਵੀ ਬਾਹਰਲੋਂ ਪਿੰਡੋਂ ਆਏ ਹੋਏ ਨੇ, ਪਿੰਡੋਂ ਹੀ ਨੇ ਨਾ।
ਹੂੰ
ਜੇ ਕਿਸੇ ਦੀ ਕੁੜੀ ਕਤਰੀ ਨੂੰ ਲੈ ਕੇ ਚਲੇ ਗਿਆ ਜਾਂ ਕੁਝ ਹੋਰ ਕਰਕੇ ਚਲੇ ਗਿਆ, ਫਿਰ ਉਹੀ ਬੰਦਾ ਭੱਜਦਾ ਜਿਹਦੀ ਕੁੜੀ ਗਈ ਹੁੰਦੀ ਆ, ਬਾਕੀ ਦਿਆਂ ਨੂੰ ਤਾਂ ਹਾਸਾ ਹੁੰਦਾ।
ਹੂੰ ਇੱਕ ਮੈਂ ਤੁਹਾਡੇ ਨਾਲ ਨਸ਼ੇ ਵਾਲੇ ਮੈਟਰ ਤੇ ਜ਼ਰੂਰ ਗੱਲ ਕਰਨੀ ਆ, ਠੀਕ ਆ ਜੀ।
ਦੱਸੋ ਤੁਸੀਂ ਕਰੋ, ਖੁੱਲ੍ਹ ਕੇ ਗੱਲ ਕਰੋ।
ਹਾਂ, ਉਹ ਭਈਆ ਨਾ ਚੋਰੀਆਂ ਤਾਂ ਕਰਦਾ ਸੀ, ਉਹ ਪੀਂਦਾ ਚਿੱਟਾ, ਉਹਦੇ ਵਿੱਚ ਅੱਧੇ ਬੰਦੇ ਚਿੱਟਾ ਵੇਚਦੇ ਵੀ ਨੇ।
ਬਿਲ ਠੀਕ ਆ।
ਚਿੱਟਾ ਜਿਹੜਾ ਚਿੱਟੇ ਦਾ ਨਸ਼ਾ ਜੀ, ਉਹ ਤਾਂ ਤੁਹਾਨੂੰ ਪਤਾ ਹੀ ਆਪਣੇ ਪਿੰਡ ਵਿੱਚ ਪਹਿਲਾਂ ਹੀ ਬਹੁਤ ਵਧਿਆ ਹੋਇਆ। ਉਹ ਨਸ਼ਾ ਜਦ ਮਿਲਦਾ ਨਹੀਂ, ਹੁਣ ਗਰੀਬ ਬੰਦੇ 'ਚ ਪਹਿਲਾਂ ਕਿਸੇ ਟਾਈਮ ਨਾ ਅਮੀਰ ਬੰਦਾ ਹੀ ਨਸ਼ਾ ਕਰਦਾ ਸੀ, ਜਦ ਨਾ ਇਹ ਗਰੀਬ ਬੰਦਿਆਂ ਦੇ ਵਿੱਚ ਨਸ਼ਾ ਆ ਗਿਆ, ਉਦੋਂ ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਵੀ ਉਹ ਬੰਦਾ ਚੋਰੀਆਂ ਹੀ ਕਰੂਗਾ, ਕਿਸੇ ਦੀ ਚੀਜ਼ ਚੱਕ ਕੇ ਵੇਚੂ ਤੇ ਉਹਨੇ ਉਹੀ ਨਸ਼ਾ ਕਰਨ ਦੇ ਲਈ ਉਹਨੇ ਚੋਰੀਆਂ ਕਰਦਾ। ਨਸ਼ੇ ਦੀ ਘਾਟ ਉਹਦੀ ਤਾਂ ਪੂਰੀ ਹੁੰਦੀ ਹੈ ਜੇ ਚੋਰੀ ਕਰਦਾ, ਕਿਸੇ ਚੀਜ਼ ਵੇਚਣੀ ਜਾਂ ਕੁਝ ਵੀ।
ਉਹ ਤਾਂ ਇੱਕ ਉਹ ਮਾਨਸਿਕ ਰੋਗੀ ਹੋ ਜਾਂਦਾ, ਜੇ ਉਹਨੂੰ ਚੀਜ਼ ਨਹੀਂ ਮਿਲੂਗੀ, ਉਹਦੇ ਕੋਲ ਜਿਹੜਾ ਮਰਜ਼ੀ ਆਵੇ ਕੁਛ, ਚਾਹੇ ਉਹਨੂੰ ਕਿਸੇ ਤੋਂ ਖੋਹਣਾ ਪਵੇ, ਚਾਹੇ ਚੋਰੀ ਕਰਨਾ ਪਵੇ, ਚਾਹੇ ਡਾਕਾ ਮਾਰਨਾ, ਉਹ ਕਰੂਗਾ।
ਹੂੰ ਇਹ ਚੋਰੀ ਵਾਲੇ ਬੰਦੇ ਵੀ ਜੀ ਮੈਂ ਉਦਣ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਆਹ ਬੰਦੇ ਨੇ। ਤੇ ਇੱਕ ਮੈਂ ਤੁਹਾਡੇ ਨਾਲ ਛੋਟੀ ਜਿਹੀ ਇੱਕ ਹੋਰ ਗੱਲ ਕਰਨੀ ਹੈ, ਮੇਰਾ ਭਰਾ ਮਨੀ, ਠੀਕ ਆ ਜੀ, ਉਸ ਦਿਨ ਵੀਡੀਓ ਦੇ ਵਿੱਚ ਨਾ ਕਈ ਲੋਕਾਂ ਨੂੰ ਭੁਲੇਖਾ ਪੈ ਗਿਆ ਕਿਤੇ ਵੀ ਇਹ ਮਨੀ ਆ, ਵੀ ਇਹ ਮਨੀ ਕਿਤੇ ਵੀ ਨਸ਼ਾ ਵੇਚਦਾ ਜਾਂ ਪੀਂਦਾ।
ਹੂੰ ਹੂੰ
ਇਹ ਸਾਡਾ ਭਰਾ ਸਾਡੀ ਹੈਲਪ ਕਰਦਾ ਨਸ਼ਾ ਫੜਾਉਣ ਦੇ ਵਿੱਚ, ਨਸ਼ੇ ਵਾਲਿਆਂ ਨੂੰ ਸਮਾਂ ਤੇ ਨਸ਼ਾ ਜਿਹਨੂੰ ਛਡਾਉਂਦੇ ਆ, ਠੀਕ ਆ, ਉਹਨੂੰ ਅਸੀਂ ਦਵਾਈ ਬੂਟੀ ਵੀ ਲੈ ਕੇ ਜੇ ਕੋਈ ਦਿੰਦਾ ਉਹ 'ਚ ਵੀ ਹੈਲਪ ਕਰਦਾ। ਇਹਦੇ ਵੱਲ ਮਾੜਾ ਜਿਹਾ ਕੈਮਰਾ ਮਾਰ ਦਿਓ ਜੀ।
ਨਹੀਂ, ਮੈਂ ਇਹਨੂੰ ਵੀ ਬੱਚੇ ਨੂੰ ਵੀ ਜਾਣਦਾ, ਇਹਦੇ ਫਾਦਰ ਸਾਹਿਬ ਨੂੰ ਵੀ ਜਾਣਦਾ ਹਨਾ।
ਹਾਂ, ਉਹ ਜਿਹੜਾ ਮਨੀ ਆ ਉਹ ਕੱਦੋਂ, ਇੱਕ ਮਿੰਟ ਜੀ, ਉਹ ਜਿਹੜਾ ਮਨੀ ਆ ਨਾ ਦੂਸਰਾ ਮਨੀ, ਉਹ ਹੈਗਾ ਕੱਦੋਂ ਦਾ, ਉਹ ਇੱਥੇ ਕੱਦੋਂ ਤੋਂ ਰਹਿੰਦਾ, ਉਹ ਬਹੁਤ ਨਸ਼ਾ ਵੇਚਦਾ, ਉਹਨੂੰ ਦੋ ਤਿੰਨ ਵਾਰ ਰੋਕ ਵੀ ਚੁੱਕੇ ਨੇ, ਉਹ ਹਟਦਾ ਨਹੀਂ।
ਹਾਂ ਹਾਂ ਅੱਛਾ, ਬਿਲਕੁਲ ਬਿਲਕੁਲ। ਤੁਸੀਂ
ਹੁਣ ਉਹਦਾ ਇਲਾਜ ਜੀ ਫਿਰ ਅਸੀਂ ਚਾਹੇ ਜਿਵੇਂ ਮਰਜ਼ੀ ਪੰਚਾਇਤ ਪੰਚਾਇਤ ਦਾ ਚਲੋ ਕੀ ਆ, ਅਸੀਂ ਆਪਣੇ ਮੈਟਰ ਤੇ ਹੀ ਪਿੰਡ ਵਾਸੀਆਂ ਨੇ ਮਤਾ ਪਾ ਕੇ ਕਰਨਾ ਹੀ ਕਰਨਾ ਉਹਦਾ ਇਲਾਜ, ਚੰਗੀ ਤਰ੍ਹਾਂ ਹੀ ਕਰਾਂਗੇ।
ਹਾਂ ਦੇਖੋ, ਇਹ ਸਮਾਜ ਜਿਹੜਾ ਇਹ ਕੱਲਾ ਨਾ ਪਿੰਡ ਕੱਲੀ ਪੰਚਾਇਤ ਦਾ ਨਹੀਂ ਹੁੰਦਾ, ਕੱਲਾ ਤੇਰਾ ਨਹੀਂਗਾ, ਇਹ ਸਾਰੇ ਸਮਾਜ ਦਾ ਹੁੰਦਾ।
ਹਾਂ ਹਾਂਜੀ ਹਾਂਜੀ, ਮੈਂ ਤਾਂ ਕਹਿਣਾ ਸਾਰੇ ਖੜੇ ਨੇ ਜੀ, ਤੁਸੀਂ ਸਭ ਦੇ ਵਿਊ
ਪਿੰਡ ਪਿੰਡ ਦੀ ਸਾਰਿਆਂ ਦੀ ਸੇਵਾ
ਅਸੀਂ ਸਾਰੇ ਨਾਲ ਆ ਜੀ
ਲਵੋ,
ਰੱਖਣੀ ਆ ਹਨਾ।
ਇਹਨਾਂ ਦੇ, ਅਸੀਂ ਨਾਲ ਆ
ਸਭ ਦੇ ਵਿਊ ਲਵੋ।
ਬਿਲਕੁਲ ਬਿਲਕੁਲ, ਸਾਰੇ ਬੰਦਿਆਂ ਨੇ ਪਿੰਡ ਦਾ ਨਾਲ ਸਾਰਿਆਂ ਨੇ ਸਾਥ ਰੱਖਣਾ ਹੁੰਦਾ।
ਹੂੰ ਆਹ ਲਵੋ ਮੁੰਡੇ ਦੇ ਵਿਊ ਜੀ, ਇਹ ਮੁੰਡਾ ਬਹੁਤ ਹੈਲਪ
ਤੇ
ਇਕੱਲੇ ਵਾਲਾ ਕੰਮ ਨਹੀਂ ਹੁੰਦਾ ਇਹ।
ਕਰਦਾ, ਫੜ ਲਾ।
ਹਾਂ ਬਿਲਕੁਲ,
ਹਾਂ ਮਨੀ ਫੜ, ਆ ਫੜ ਲੈ ਤੂੰ।
ਜਦ ਐਡਾ ਬੈੱਡ ਵਿੱਢਿਆ ਜੀ, ਅਸੀਂ ਇਹਨਾਂ ਦੇ ਨਾਲ ਆ ਜਿੰਨਾ ਸਹਿਯੋਗ ਦੇ
ਹਾਂ ਬਿਲਕੁਲ ਬਿਲਕੁਲ। ਉਹ ਤੁਹਾਡੇ
ਇਹ ਪਹਿਲਾਂ ਵੀ ਇਹਨਾਂ ਨੇ ਨਸ਼ਾ ਬੰਦ ਕਰਾਉਣ 'ਚ ਬੰਦੇ ਫੜੇ ਨੇ ਜੀ।
ਤੁਹਾਡਾ ਨਾਮ ਕੀ ਆ?
ਮਨਜੋਤ ਸਿੰਘ।
ਤੁਹਾਡਾ ਸ਼ਾਰਟ ਨੋਨ ਮਨੀ ਆ?
ਹਾਂ ਜੀ।
ਅੱਛਾ, ਤੁਹਾਨੂੰ ਮਤਲਬ ਅਹਿਸਾਸ ਹੋਇਆ ਵੀ ਸਾਨੂੰ ਇਹ ਕਹੀ ਜਾਂਦੇ ਨੇ। ਤੁਸੀਂ ਪੁੱਤਰ ਜੀ ਤੁਸੀਂ ਬੇਫਿਕਰ ਰਹੋ, ਤੁਹਾਡੇ ਬਾਰੇ ਕੋਈ ਬੰਦਾ ਸੋਚਦਾ ਨਹੀਂ, ਜਿਹੜਾ ਬੰਦਾ ਮਾੜਾ ਕਰਦਾ ਹੁੰਦਾ ਉਹਨਾਂ ਨੂੰ ਆਪਦੇ ਆਪ ਹੀ ਪਤਾ ਲੱਗ ਜਾਂਦਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਦੇਖੋ ਤੁਸੀਂ ਸਾਰੇ ਪਿੰਡ ਦੇ ਬੰਦੇ ਖੜੇ ਨੇ, ਸਾਰੇ ਸਹਿਮਤੀ ਦਿੰਦੇ ਨੇ ਵੀ ਇਹ ਨਹੀਂ ਹੈਗਾ ਬੰਦਾ ਹਨਾ, ਉਹ ਹੋਰ ਆ। ਬਾਕੀ ਤਾਂ ਤੁਸੀਂ ਮਾੜੇ ਕੰਮਾਂ ਤੋਂ ਤੁਸੀਂ ਵੀ ਪਾਸੇ ਰਹੋ, ਲੋੜ ਨਹੀਂ ਹਨਾ ਸਮਾਜ 'ਚ। ਹਾਂ, ਸਮਾਜ 'ਚ ਤੁਹਾਡਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਸੁਸ਼ੀਲ ਕੁਮਾਰ ਸਿੰਘ ਘੁਡਾਣੀ ਖੇੜਾ।
ਅੱਛਾ, ਤੁਸੀਂ ਜਿਹੜਾ ਇਹ ਪ੍ਰਵਾਸੀਆਂ ਦੇ ਕਿਹਾ, ਉਹ ਕਹਿੰਦੇ ਜੇ ਤੁਸੀਂ ਇੱਥੇ ਸਾਨੂੰ ਜਗ੍ਹਾ ਨਹੀਂ ਲੈਣ ਦਿੰਦੇ ਤਾਂ ਫਿਰ ਪੰਜਾਬੀਆਂ ਨੂੰ ਅਸੀਂ ਉੱਥੇ ਨਹੀਂ ਲੈਣ ਦਿੰਦੇ।
ਪੰਜਾਬੀਆਂ ਨੂੰ ਵੈਸੇ ਵੀ ਅਲਾਉਡ ਹੀ ਨਹੀਂ ਹੈਗਾ ਬਾਕੀ ਸਟੇਟਾਂ ਦੇ ਵਿੱਚ। ਆਪਾਂ ਕਿਤੇ ਵੀ ਜਾ ਕੇ ਬਾਹਰਲੀ ਸਟੇਟ 'ਚ ਜਾ ਕੇ ਆਪਾਂ ਨੂੰ ਅਲਾਉਡ ਹੈਗਾ ਕਿਤੇ ਵੀ ਆਪਾਂ ਕਿਤੇ ਜਗ੍ਹਾ ਲੈ ਕੇ ਆਪਾਂ ਵੀ ਆਪਾਂ ਲੈ ਲਈ ਜਗ੍ਹਾ? ਨਹੀਂ, ਆਪਾਂ ਨੂੰ ਅਲਾਉਡ ਹੀ ਨਹੀਂ ਹੈਗਾ ਪੰਜਾਬੀਆਂ ਨੂੰ ਕੋਈ ਵੀ ਪ੍ਰਵਾਸੀ ਬ- ਬੰਦਾ, ਪ- ਕੋਈ ਵੀ ਸਟੇਟ ਦਾ ਬੰਦਾ।
ਬਿਲਕੁਲ ਮੇਰਾ ਹਾਂ ਬਿਲਕੁਲ ਤੁਹਾਡਾ ਵਧੀਆ ਗੱਲ ਆ। ਗੱਲ ਇਹ ਆ ਵੀ ਜੇ ਚੰਗਾ ਬੰਦਾ ਰਹੂਗਾ, ਇੱਥੇ ਪਹਿਲਾਂ ਵੀ ਪ੍ਰਵਾਸੀ ਰਹਿੰਦੇ ਨੇ, ਕੋਈ ਕਿਸੇ ਨੂੰ ਉਹ ਨਹੀਂ ਦੁੱਖ ਤਕਲੀਫ। ਜੇ ਮਾੜਾ ਕੰਮ ਕਰੂਗਾ, ਉਰੇ ਰਹਿਣ ਦਾ ਉਹਦਾ ਕੋਈ ਅਧਿਕਾਰ ਨਹੀਂ ਬਣਦਾ।
ਬਿਲਕੁਲ ਉਹੀ ਗੱਲ ਆ ਨਾ ਵੀ ਅਸੀਂ ਉਹੀ ਗੱਲ ਕਹਿੰਦੇ ਆ ਵੀ ਜੇ ਇਹਨਾਂ ਦੀਆਂ ਵੋਟਾਂ ਬਣਦੀਆਂ ਨੇ, ਆਧਾਰ ਕਾਰਡ ਬਣਦੇ ਨੇ, ਤਾਂ ਇਹ ਇਹ ਜਿਹੇ, ਅਮ, ਨਸ਼ੇ ਨੂੰ ਮਤਲਬ ਪ੍ਰਮੋਟ ਹੀ ਕਰ ਰਹੇ ਨੇ, ਭਈਏ ਹੀ ਕਰ ਰਹੇ ਨੇ। ਹੁਣ ਜਿਹੜੀ ਆਪਣੇ ਪਿੰਡ ਚੋਰੀ ਹੋਈ ਆ, ਸਾਰੇ ਆਪਣੇ ਭਾਈਆਂ ਨੂੰ ਪਤਾ ਹੀ ਆ ਵੀ ਇਹਦੇ ਵਿੱਚ
ਬਿਲਕੁਲ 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 ਬਿਲਕੁਲ, ਕਿਉਂਕਿ ਇਹਨੂੰ ਫਿਰ ਇਹਦੇ ਆਧਾਰ ਕਾਰਡ ਬਣਾਉਂਦਾ ਕੌਣ ਆ, ਇਹ ਵੀ ਪਤਾ ਲੱਗਿਆ, ਆਪਾਂ ਉਹਨੂੰ ਪੁੱਛੀਏ।
ਇਹ ਬਣਾਉਂਦੀਆਂ ਨੇ ਸਰਕਾਰਾਂ।
ਪੰਚਾਇਤ ਜੀ, ਪੰਚਾਇਤ ਚੋਂ ਪਿੰਡ ਚੋਂ ਤਾਂ ਹੀ ਬਣਨਾ ਜੀ, ਆਪਾਂ ਸਰਪੰਚ ਕੋਲ ਜਾਵਾਂਗੇ ਜਾਂ ਕਿਸੇ ਕੋਲ
ਇਹ ਪ- ਪਿੰਡ ਦੇ ਚੌ ਇਹ ਜਿਹੜੇ ਪਿੰਡ ਦੇ ਆਪਣੇ ਮੋਹਤਬਾਰ ਪ- ਆਪਣੇ
ਦੇਖੋ
ਲਿਖਾਉਣ ਲਈ।
ਪਿੰਡਾਂ ਦੇ ਹਰੇਕ ਪਿੰਡਾਂ ਦੇ ਵਿੱਚ ਮੋਹਤਬਾਰ ਬੰਦੇ ਹੁੰਦੇ ਨੇ।
ਆਪਾਂ ਨਹੀਂ ਨਹੀਂ ਦੇਖੋ ਜੇ ਆਪਾਂ ਕਹੀਏ ਇਹ ਨਹੀਂ ਨਹੀਂ ਇੱਕ ਜੇ ਆਪਾਂ ਕਹੀਏ ਨਾ ਵੀ ਪੰਚਾਇਤ, ਇਹ ਪੰਚਾਇਤ ਮੈਂਬਰ ਖੜਾ, ਜੇ ਹੁਣ ਆਪਾਂ ਪੰਚਾਇਤ ਮੈਂਬਰ ਨੂੰ ਇਹ ਪੁੱਛ ਲਿਓ, ਕਿਉਂ ਜੀ ਪੰਚ ਸਾਹਿਬ ਤੁਸੀਂ ਆਧਾਰ ਕਾਰਡ ਬਣਾਉਂਦੇ ਹੋ ਕਿਸੇ ਦੇ?
ਸਰਕਾਰਾਂ ਨਾਲ ਬੰਦ ਕਰਨਾ ਜੀ।
ਨਹੀਂ, ਅਸੀਂ ਤਾਂ ਕੌਣ ਬਣਾਉਣ ਵਾਲੇ ਕੋਈ ਨਹੀਂ ਬਣਾਇਆ ਕਦੇ ਵੀ, ਕਿਸੇ ਦਾ ਕਾਰਡ ਨਹੀਂ ਬਣਾਇਆ।
ਬਿਲਕੁਲ ਹਾਂ, ਕਿਉਂਕਿ
ਅਸੀਂ ਅਸੀਂ ਤਾਂ ਸਮੇਂ ਇਹ ਮੰਗ ਕਰਦੇ ਹਾਂ ਵੀ ਸਾਡਾ ਸਹਿਯੋਗ ਦੇਣ ਪਿੰਡ ਵਾਲੇ, ਅਸੀਂ ਇਹ ਦੋ ਦੋ ਤਿੰਨ ਪਰਿਵਾਰਾਂ ਨੂੰ ਇੱਥੇ ਰਹਿਣ ਨਹੀਂ ਦੇਣਾ।
ਹਾਂ
ਹਾਂ,
ਪਿੰਡ ਦੇ
ਹਾਂ, ਗੱਲ ਠੀਕ ਹੈ, ਵਧੀਆ ਬਿਲਕੁਲ।
ਸਹੀ ਗੱਲ ਆ ਜੀ।
ਉਸ ਉਸ
ਪਿੰਡ ਦੇ
ਆਹ ਗੱਲ ਵਧੀਆ।
ਉਸ ਇੱਕ ਬਿਲਕੁਲ ਬਾਈ ਜੀ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ। ਉਸ ਬੰਦੇ ਦਾ ਨਾਮ ਲਓ,
ਉਹਨਾਂ ਨੂੰ ਸੁਨੀਲ ਤੀ ਕੀ ਸੀ ਉਸ
ਆਹੀ ਜਿਹੜਾ ਫੜਿਆ ਯਾਰ ਚਿੱਟੇ ਵਾਲਾ
ਉਹਦਾ ਨਾਂ, ਜਿਹੜਾ ਬੰਦਾ ਉਹ ਆ, ਉਹਦਾ ਆਪਾਂ ਤਾਹਾਂ ਤੱਕ ਅਸੀਂ ਅਸੀਂ ਦਵਾਂਗੇ ਉਹਦਾ
ਸੁਨੀਲ ਆ।
ਹਾਂ
ਬਕਾਇਦਾ।
ਨੰਗਲ ਦੀ ਫੈਮਿਲੀ ਹੈ
ਤੁਸੀਂ ਦੱਸੋ ਉਹਦਾ ਕਿਹੜਾ ਬੰਦਾ ਉਹ?
ਅਨਿਲ ਆ ਉਹ, ਤੇ ਅਸੀਂ ਉਹਦੀ ਵੀਡੀਓ ਬਣਾ ਕੇ ਵੀ ਭੇਜੀ ਆ, ਤੇ ਇੱਕ ਉਹਦੀ ਭੈਣ ਆ, ਇੱਕ ਉਹਦੇ ਘਰ ਵਾਲੀ ਆ।
ਅਨਿਲ।
ਹਾਂ, ਅਸੀਂ ਇਹ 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 ਇੱਥੇ ਰਹੇ ਨੇ, ਇੱਥੇ ਇਹਨਾਂ ਦਾ ਸਾਰਾ ਕੁਝ ਬਣਿਆ ਹੋਇਆ, ਵੋਟ ਵੀ ਬਣੀ ਹੋਈ ਆ, ਪਰ ਇਹ ਅਸੀਂ ਪਿੰਡ ਨੇ ਮਤਾ ਪਾਉਣਾ ਵੀ ਹਾਂ ਇਹ ਸਾਡੇ ਪਿੰਡ 'ਚ ਨਾ ਰਹਿਣ।
ਅੱਛਾ, ਇਹ ਇੱਥੇ ਰਹਿੰਦੇ ਨੇ, ਇਹਨਾਂ ਦਾ ਸਾਰਾ ਕੁਝ ਇੱਥੇ ਬਣਿਆ ਹੋਇਆ।
ਹਾਂ,
ਸਵੇਰੇ ਸੱਤ ਵਜੇ ਨੂੰ ਲੜਦੇ ਹੀ ਹੁੰਦੇ ਨੇ ਤਕਰੀਬਨ, ਇੰਨਾ
ਸਾਡੇ ਸਾਡੇ ਪਿੰਡ ਦੇ ਦੋ
ਚਲੋ
ਗਾਹ ਪਾਉਂਦੇ ਨੇ, ਗੱਲਾਂ ਹੀ ਛੱਡ ਦੋ।
ਤਿੰਨ ਕੁ ਘਰ ਨੇ ਜੀ ਜਿਹੜੇ ਬਈਆਂ ਦੇ ਆਪਣੇ ਪੰਜਾਬੀਆਂ ਨਾਲ ਰਹਿੰਦੇ ਨੇ,
ਠੀਕ ਆ ਬਾਈ ਜੀ।
ਹਾਂਜੀ ਹਾਂਜੀ, ਉਹਨਾਂ ਦੀ
ਇੱਧਰ ਇਹਨਾਂ ਦੇ ਵਿਊ ਲਓ।
ਉਹਨਾਂ ਨੂੰ ਰੱਖਣਾ ਚਾਹੁੰਦੇ ਆ।
ਅਸੀਂ ਮਦਦ ਕਰਦੇ
ਭਜਾ ਦੇਣੇ ਆਪਾਂ ਉਹਨਾਂ ਨੂੰ, ਮੈਨੂੰ ਨਾ ਕਹਿ, ਸਾਡੇ ਨੂੰ ਅਲੱਗ ਆ ਉਹ, ਸਾਡਾ ਕੋਈ ਮਾਮਲਾ ਨਹੀਂ ਹੈਗਾ।
ਬਾਈ ਜੀ ਉਹਨਾਂ ਦਾ ਬਾਈ ਜੀ ਉਹਨਾਂ ਦਾ ਵੱਡਾ ਉਪਰਾਲਾ ਜਿਹੜਾ ਬਾਈ ਜੀ ਉਹਨਾਂ ਨੇ ਗੱਲ ਕਹੀ ਆ, ਬਹੁਤ ਵੱਡੀ ਗੱਲ ਕਹੀ ਆ, ਕਿਉਂਕਿ ਜਿਹੜਾ ਬੰਦਾ ਇੱਥੇ ਆ ਕੇ ਰਹਿੰਦਾ ਨਾ, ਉਹ ਆਪਦੇ ਦਾਇਰੇ 'ਚ ਰਹੇ, ਕਿਉਂਕਿ ਪਿੰਡ ਦਾ ਮਾਹੌਲ ਨਾ ਖਰਾਬ ਕਰੇ ਤਾਂ ਬਾਹਲੀ ਵਧੀਆ ਗੱਲ ਆ।
ਅਸੀਂ
ਕਿਉਂਕਿ ਇਸ ਪਿੰਡ ਦੇ ਵਿੱਚ ਸਭ ਧਰਮਾਂ ਦੇ ਲੋਕ ਰਹਿੰਦੇ ਨੇ, ਕੋਈ ਐ ਨਹੀਂ ਹੈਗਾ ਵੀ ਕੋਈ ਮੁਸਲਮਾਨ ਜਾਂ ਹਿੰਦੂ ਜਾਂ ਸਿੱਖ ਜਾਂ ਈਸਾਈ ਜਾਂ ਕਿਸੇ ਵੀ ਧਰਮ ਦਾ ਬੰਦਾ ਰਹਿੰਦਾ, ਪਰ ਇਹ ਪਿੰਡ ਨੂੰ ਸਾਫ਼ ਸੁਥਰਾ ਰੱਖੇ। ਜੇ ਕੋਈ ਗੰਦ ਪਾਊਗਾ, ਉਹ ਪਿੰਡ 'ਚ ਰਹਿਣ ਦੇ ਅਧਿਕਾਰ ਨਹੀਂ ਰੱਖਦਾ। ਉਹ ਪੰਚਾਇਤ ਵੱਲੋਂ ਵੀ ਆ, ਚਾਹੇ ਉਹ ਥਾਣੇ ਵੱਲੋਂ, ਕਿਸੇ ਵੱਲੋਂ ਵੀ ਆ, ਹਨਾ, ਉਹਦਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਅਸੀਂ ਪੂਰੀ ਬਾਈ ਜੀ ਪੂਰੀ ਕਾਰਵਾਈ ਕਰਾ ਕੇ ਛੱਡਾਂਗੇ ਉਹਨੂੰ, ਕਿਉਂਕਿ ਉਹ ਬੰਦਾ ਵੱਡੀ ਪੱਧਰ ਤੇ ਸਾਡੇ ਕੋਲ ਪਹਿਲਾਂ ਉਹ, ਮੈਂ ਇੱਥੇ ਦੱਸ ਦੇਣਾ ਚਾਹੁੰਦਾ ਜ਼ਰੂਰ, ਉਹ ਇੱਥੇ ਤੱਕ ਉਹ ਭੂਆ ਸਤੀ ਜਾ ਕੇ ਵੀ ਉਹਨਾਂ ਨੇ ਗੰਦ ਪਾਇਆ, ਕਿਸੇ ਬੰਦੇ ਨੇ ਉਹਨਾਂ ਨੂੰ ਕਿਹਾ ਹੀ ਨਹੀਂ, ਕਿਸੇ ਬੰਦੇ ਨੇ ਕਿਹਾ ਹੀ ਨਹੀਂ ਉਹਨਾਂ ਨੂੰ ਵੀ ਭੂਆ
ਬਹੁਤ
ਜਦੋਂ ਨਾ ਆਪਾਂ ਹਰੇਕ ਕੰਮ ਨੂੰ
ਸਤੀ ਜਾ ਕੇ ਲੜੇ ਨੇ ਉਹ, ਕਿਸੇ ਬੰਦੇ ਨੇ ਨਹੀਂ ਕਿਹਾ।
ਹਾਂ, ਲੜਾਈ ਹੋਈ ਆ।
ਜੇ ਉੱਥੇ ਸੋਧਾ ਚਾੜਿਆ ਹੁੰਦਾ, ਉਹ ਅੱਜ ਇੱਥੇ ਕੰਮ ਨਹੀਂ ਸੀ ਹੁੰਦਾ।
ਚੱਲ ਹੋਊ ਪਰੇ ਕਹਿ ਕੇ ਛੱਡ ਦਿੰਦੇ
ਹਾਂ,
ਉਹਨਾਂ ਦਾ ਭੂਆ ਹੱਥੀ ਜਾਣ ਦਾ ਹੱਕ ਹੀ ਨਹੀਂ, ਪਹਿਲੀ ਗੱਲ ਤਾਂ ਉਹਨਾਂ ਦਾ ਭੂਆ ਹੱਥੀ ਜਾਣ
ਨਾ, ਆਪਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੇ ਆ।
ਧੰਨਵਾਦ ਜੀ। ਤੁਸੀਂ ਦੇਖਦੇ ਰਹੋ T R C Ghudani, ਤੇ ਜਿਹੜੇ ਸਮਾਜ ਦੇ ਕੰਮ ਚੰਗੇ
ਦਾ ਹੀ ਹੱਕ ਨਹੀਂ।
ਜਿਹੜਾ ਨਵਾਂ ਭਈਆ
ਨੇ ਉਹਨਾਂ 'ਚ ਤੁਸੀਂ
ਅਸੀਂ ਅਸੀਂ ਹੁਣ
ਪਿੰਡ 'ਚ ਆ, ਉਹਦਾ ਰਹਿਣਾ ਹੀ ਨਹੀਂ ਚਾਹੁੰਦੇ ਦਿੰਦੇ ਜੀ
ਜ਼ਰੂਰ ਸਹਿਯੋਗ ਦਿਓ, ਹਨਾ।
ਕਿਉਂਕਿ ਇਹ ਜਿਹੜੇ ਕੰਮਕਾਜ ਨੇ, ਅੱਜ ਬੂਟੇ ਲਾਉਣ ਦਾ ਕੰਮ ਰੱਭਿਆ ਜਾ ਚੁੱਕਾ ਇੱਥੋਂ। ਜਿੰਨੇ ਨੇ ਨੌਜਵਾਨਾਂ ਦਾ ਵੱਡਾ ਉਪਰਾਲਾ, ਇਹਨਾਂ ਨੂੰ ਸੰਯੋਗ ਦੀ ਲੋੜ ਆ, ਸੰਯੋਗ ਦਿਓ। ਦੇਸ਼ ਵਿਦੇਸ਼ ਵਿੱਚ ਦੇਖਦੇ ਸਾਰੇ ਐਨ ਆਰ I ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਇਹਨਾਂ ਨੂੰ ਬੂਟੇ ਜਾਂ ਜੰਗਲੇ ਜਾਂ ਕੋਈ ਵੀ ਚੀਜ਼ ਲੈ ਕੇ ਦਿਓ, ਸਮਾਜ ਸੇਵੀ ਹੋਣ ਦਾ ਤਾਦੇ ਫਰਜ਼ ਬਣਦਾ। ਜੇ ਆਪਾਂ ਸਮਾਜ ਦੇ ਕੰਮਾਂ 'ਚ ਪਹਿਲ ਦੇਵਾਂਗੇ ਨਾ, ਇਹਨਾਂ ਦੇ ਬੂਟੇ ਜਿੰਨੇ ਪਏ ਨੇ ਆ ਸਾਰੇ ਲੱਗੇ ਲਾਉਣੇ ਨੇ ਅੱਜ ਇਹਨਾਂ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ social welfare club Ghudani Kalan ਤੇ ਯੁਵਕ ਸੇਵਾਵਾਂ ਕਲੱਬ ਘੁਡਾਣੀ ਕਲਾਂ ਤੇ ਐਨ ਆਰ ਆਈ ਭਰਾਵਾਂ ਦਾ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਉਪਰਾਲੇ ਵਿੱਢੇ ਜਾਣੇ ਨੇ, ਕਿਉਂਕਿ ਇਹ ਬਾਈ ਜੀ ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲਣੇ ਨੇ।
ਸੋਨਿਹਾ ਬੋਲੇ ਸੋਨਿਹਾ, ਬੋਲੇ ਸੋਨਿਹਾ, ਬੋਲੇ ਸੋਨਿਹਾ, ਬੋਲੇ ਸੋਨਿਹਾ। ਵਾਹਿਗੁਰੂ ਜੀ ਕਾ ਖਾਲਸਾ।